ਕਲਯੁਗੀ ਚਾਚੀਆਂ ਵੱਲੋਂ ਆਪਣੇ ਹੀ ਸਕੇ ਭਤੀਜੇ, ਭਤੀਜੀ ਅਤੇ ਭਾਬੀ ਤੇ ਕੀਤਾ ਜਾਨਲੇਵਾ ਹਮਲਾ। ਬੀਤੇ ਦਿਨੀ ਤਲਵਾੜਾ ਦੇ ਨਾਲ ਲੱਗਦੇ ਪਿੰਡ ਬਾੜੀ ਵਿਖੇ ਇੱਕ ਮਾਮੂਲੀ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਬਲਵੀਰ ਸਿੰਘ ਦੇ ਦੋ ਸਗੇ ਭਰਾ ਵੱਲੋਂ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਬਲਵੀਰ ਸਿੰਘ ਦੇ ਘਰ ਵਿੱਚ ਨਾ ਮੌਜੂਦ ਹੋਣ ਕਾਰਨ ਬਲਵੀਰ ਸਿੰਘ ਦੀ ਪਤਨੀ ਅਤੇ ਉਹਨਾਂ ਦੇ ਬੱਚਿਆਂ ਤੇ ਬਲਵੀਰ ਸਿੰਘ ਦੇ ਦੋ ਸਕੇ ਭਰਾਵਾਂ ਨੇ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਮਾਸੂਮ ਬੱਚਿਆਂ ਤੇ ਜਾਨਲੇਵਾ ਹਮਲਾ ਕੀਤਾ। ਬਲਵੀਰ ਸਿੰਘ ਦੇ ਬੱਚਿਆਂ ਵੱਲੋਂ ਅਤੇ ਪਤਨੀ ਵੱਲੋਂ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। GBC UPDATE ਦੇ ਲਈ ਤਲਵਾੜੇ ਤੋਂ ਸੋਨੂ ਥਾਪਰ ਦੀ ਰਿਪੋਰਟ।
ਛੋਟੂ, ਕੀ ਨਾਮ ਹੈ ਤੇਰਾ?
ਅੰਕੁਸ਼ ਚੌਧਰੀ।
ਕਿਹੜੀ ਕਲਾਸ 'ਚ ਪੜ੍ਹਦਾ?
9th।
ਕੀ ਮਾਮਲਾ ਜਿਹੜਾ ਤੇ?
ਮੈਂ ਤੇ ਮੇਰੀ ਮੰਮੀ ਤੇ ਮੇਰੀ ਭੈਣ, ਅਸੀਂ ਮੰਜੇ ਤੇ ਬੈਠੇ ਸੀ, ਤਾਂ ਪਹਿਲਾਂ ਮੇਰੀ ਮੰਮੀ ਨੂੰ ਲੈ ਗਈ ਉਹ, ਤਾਂ ਕਹਿੰਦੇ ਉਸ ਤੋਂ ਬਾਅਦ ਮੇਰੀ ਭੈਣ ਛਡਾਣ ਗਈ, ਤਾਂ ਉਹਦੇ ਸਾਲੇ ਨੇ ਮੇਰੀ ਭੈਣ ਨੂੰ ਫੜ ਲਿਆ, ਤਾਂ ਗਲਤ ਹਰਕਤਾਂ ਕਰਨ ਲੱਗਾ। ਮੈਂ ਉੱਧਰ ਮੈਨੂੰ ਵੀ ਉਹਨੇ ਮੈਂ ਵੀਡੀਓ ਬਣਾਉਣ ਲੱਗਾ, ਉਹ ਕਹਿੰਦਾ ਫੋਨ ਬੰਦ ਕਰ, ਮੇਰਾ ਫੋਨ ਫੜਨ ਲੱਗਾ ਤਾਂ ਉਹਨੇ ਪਹਿਲਾਂ ਮੇਰੀ ਛਾਤੀ 'ਚ ਮੁੱਕੇ ਮਾਰੇ। ਫਿਰ ਉਹ ਤੋਂ ਬਾਅਦ ਖੁਸ਼ੀ ਅੱਗੇ ਨੂੰ ਜਾਣ ਲੱਗੀ, ਉਹਨੇ ਛੇਤੀ ਛੇਤੀ ਦੌੜੀ ਗਏ, ਉਹਨੂੰ ਫਿਰ ਫੜੀ ਲਿਆ। ਮੈਂ ਪਿੰਡੇ ਨੂੰ ਦੱਸਣ ਚਲੀ ਗਿਆ, ਤਾਂ ਉਸ ਤੋਂ ਬਾਅਦ ਪਿੰਡੇ ਦੇ ਆਏ, ਫਿਰ ਤਾਂ ਉਹਨਾਂ ਨੇ ਛਡਾਇਆ ਸਾਨੂੰ।
ਤੁਹਾਨੂੰ ਇੱਥੇ ਕੌਣ ਲੈ ਕੇ ਆਇਆ?
ਇਹ ਸਾਡੇ ਉੱਧਰ ਪਿੰਡ ਦੇ ਇੱਕ ਮਾਸਟਰ ਸੀ।
ਅੱਛਾ। ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਜਿਹੜਾ ਇਹ?
ਇਹ ਸਾਡੇ ਘਰ ਦਾ ਹੈ, ਵਿੱਚ ਜ਼ਮੀਨ ਦਾ ਮਾਮਲਾ ਸੀ।
ਕਿਹਦੇ ਨਾਲ ਆਇਆ ਮਾਮਲਾ ਇਹ?
ਇਹ ਮੇਰੇ ਛੋਟੇ ਭਰਾਵਾਂ ਨਾਲ।
ਅੱਛਾ, ਕੀ ਮਾਮਲਾ ਕੀ ਸੀ?
ਉਹ ਉੱਥੇ ਬਾੜ ਹੈ ਦਿੱਤੀ ਹੋਈ ਸੀ, ਉਹ ਪੱਟਤੀ ਹੋਈ, ਤਾਂ ਫਿਰ ਉਹ 2-3 ਦਿਨ ਪਹਿਲੇ ਪੱਟੀ ਸੀ ਬਾੜ ਜੀ। ਤਾਂ ਉਹ ਆਪਣੇ ਸਾਲਿਆਂ ਨੂੰ, ਛੋਟਾ ਭਰਾ, ਤਾਂ ਦੋ ਛੋਟੇ ਭਰਾ ਨੇ ਤਾਂ ਇੱਕ ਸਾਲੇ ਸਲਿਆ ਨੂੰ ਲਈ ਹੈ, ਤਾਂ ਮੇਰੇ ਟੱਬਰ ਨੂੰ ਬਾਅਦ ਵਿੱਚ ਮਾਰਿਆ ਜੀ ਇਹਨਾਂ ਨੇ।
ਤੁਸੀਂ ਕਿੱਥੇ ਸੀਗੇ ਉਸ ਵੇਲੇ?
ਮੈਂ ਦਿਹਾੜੀ ਤੇ ਗਿਆ ਸੀ।
ਦਿਹਾੜੀ 'ਤੇ ਸੀਗਾ, ਠੀਕ ਹੈ।
ਬਹਿਦੁੱਲੋ ਜੀ।
ਇੱਥੇ ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਬੱਚਿਆਂ ਨੂੰ ਇੱਥੇ ਕੌਣ ਲੈ ਕੇ ਆਇਆ?
ਮੇਰੇ ਪਿੰਡ ਵਾਲੇ ਲਿਆਏ, ਮੇਰਾ ਨਾਲੇ ਸਾਢੂ ਸੀ, ਜਿਨ੍ਹਾਂ ਨੇ ਛਡਾਏ ਨਾ, ਪਿੰਡ ਦੇ ਆਂਢੀ ਗੁਆਂਢੀਆਂ ਨੇ, ਉਹ ਲੈ ਕੇ ਆਏ ਜੀ।
ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ?
ਬੱਚੇ ਕੋਈ ਇਹ ਲੜਕੀ ਹੈ ਖੁਸ਼ੀ ਚੌਧਰੀ, ਪਲੱਸ 1 ਚ ਕਮਾਈ ਦੇਵੀ ਪੜ੍ਹਦੀ ਹੈ, ਤੇ ਮੁੰਡਾ ਨੌਵੀਂ ਕਲਾਸ ਚ ਪਿੰਡ ਬਾੜੀ ਚ ਪੜ੍ਹਦਾ ਹੈ।
ਅੱਛਾ ਜੀ, ਇਹ ਕਮਾਈ ਦੇ ਵੀ ਪੜ੍ਹਦੇ, ਤਾਂ ਤੁਸੀਂ ਕੀ ਫਿਰ ਉਸ ਤੋਂ ਬਾਅਦ ਕੀ?
ਮੈਂ ਇਹ ਕਹਿੰਦਾ ਜੀ, ਮੇਰੀ ਕੋਈ ਕੁੜੀ ਕਮਾਈ ਦੇਵੀ ਨੂੰ ਪੈਦਲ ਇਕੱਲੀ ਜਾਂਦੀ ਹੈ ਜੀ, ਤਾਂ ਕੱਲ੍ਹ ਨੂੰ ਕੋਈ ਐਸੀ ਵੈਸੀ ਹਰਕਤ ਕਰਦੇ ਜਾਂ ਜਾਨ ਤੋਂ ਮਾਰ ਦੇਣ, ਮੈਨੂੰ ਇਨਸਾਫ ਚਾਹੀਦਾ ਜੀ। ਮੈਂ ਤਾਂ ਇਹੀ ਕਰਨਾ ਵੀ ਇਹਦੇ ਦੋਸ਼ੀਆਂ ਨੂੰ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਏ।
ਕੀ ਨਾਮ ਹੈ ਤੁਹਾਡਾ?
ਤ੍ਰਿਸ਼ਲਾ ਦੇਵੀ।
ਇਹ ਕੀ ਮਾਮਲਾ ਜਿਹੜਾ ਤੁਸੀਂ ਅਭੀ ਹਸਪੀਟਲ ਆਏ?
ਇਹਨਾਂ ਨੇ ਮਾਰ ਕੁੱਟ ਕੀਤੀ ਮੇਰੇ ਨਾਲ।
ਕਿਹਨੇ ਮਾਰਪੀਟ ਕੀਤੀ?
ਸਰਬਣ, ਅਰਜਨ, ਮੇਰੇ ਦੇਰਾਂ ਨੇ।
ਨਹੀਂ ਦੇ ਦੇਣਾ ਨਹੀਂ।
ਸਰਬਣ, ਅਰਜਨ।
ਕਿੰਨੇ ਜਣੇ ਸੀਗੇ ਉਹ?
6 ਜਣੇ ਥੇ।
6 ਜਣੇ ਨੇ ਮਾਰਕੁੱਟ ਕੀਤੀ?
ਹਾਂਜੀ।
ਕੀ ਮਾਰਕੁੱਟ ਕਰਨ ਦਾ ਕਾਰਨ ਕੀ ਹੈ?
ਕਾਰਨ ਇਹ ਸੀ, ਜਗ੍ਹਾ ਜ਼ਮੀਨ ਦਾ ਕੋਈ ਚੱਕਰ ਸੀ, ਝਗੜਾ ਸੀ।
ਜਗ੍ਹਾ ਜ਼ਮੀਨ ਨੂੰ ਲੈ ਕੇ?
ਹਾਂਜੀ।
ਤੇ ਜਦੋਂ ਤੁਹਾਡੇ ਨਾਲ ਮਾਰਕੁੱਟ ਕੀਤੀ ਤਾਂ ਕੌਣ ਕੌਣ ਸੀ ਤੁਸੀਂ ਘਰ?
ਮੈਂ ਨਾਲ ਮੇਰੀ ਕੁੜੀ ਨਾਲੇ ਮੁੰਡਾ।
ਠੀਕ। ਪਹਿਲੇ ਉਹਨਾਂ ਨੇ ਤੁਹਾਨੂੰ ਮਾਰਿਆ, ਫਿਰ ਬਾਅਦ 'ਚ?
ਪਹਿਲਾਂ ਮੈਨੂੰ ਮਾਰਿਆ, ਫਿਰ ਮੇਰੀ ਕੁੜੀ ਨੂੰ ਸਾਈਡ ਵਿੱਚ ਲੈ ਕੇ ਉਹਨਾਂ ਨੇ ਜ਼ਬਰਦਸਤੀ ਕੀਤੀ। ਮੁੱਚ ਮਾਰੇ। ਉਹਨਾਂ ਨੇ ਮੇਰੀ ਕੁੜੀ ਨਾਲ ਜ਼ਬਰਦਸਤੀ ਕੀਤੀ ਉਹਨਾਂ ਨੇ। ਮੇਰੀ ਕੁੜੀ ਦੀ ਛਾਤੀ ਪਰ ਬੈਠ ਕੇ ਨਾ ਉਹਨਾਂ ਨੇ ਮੁੱਚ ਮਾਰੇ ਮੇਰੀ ਕੁੜੀ ਦੇ ਛਾਤੀ, ਮੇਰੀ ਕੁੜੀ ਦੀ ਛਾਤੀ ਪਰ ਬੈਠੀ ਕੇ ਉਹਨਾਂ ਨੇ ਮੁੱਚ ਮਾਰੇ ਮੇਰੀ ਕੁੜੀ ਨੂੰ।
ਇਸ ਗੱਲ ਦਾ ਜਿਹੜਾ ਆਸੀ ਪੜੋਸੀ ਕਿੱਦਾਂ ਪਤਾ ਲੱਗਾ ਆਂਢੀ ਗੁਆਂਢੀਆਂ ਨੂੰ?
ਮੇਰਾ ਮੁੰਡਾ ਦੌੜਿਆ ਉੱਧਰ ਉੱਧਰ, ਤਾਂ ਉਹ ਪੜੋਸੀਆਂ ਲੈ ਕੇ ਆਇਆ।
ਠੀਕ। ਫਿਰ ਉਹ ਤੋਂ ਬਾਅਦ ਫਿਰ ਤੁਹਾਨੂੰ ਆਸੀ ਪੜੋਸੀ ਜਿਹੜੇ ਹੈਗੇ ਉਹ ਹਸਪੀਟਲ ਲੈ ਕੇ ਆਏ?
ਸਾਨੂੰ ਹਸਪੀਟਲ ਲੈ ਕੇ ਆਏ ਉਹ।
ਠੀਕ ਹੈ। ਫਿਰ ਤੁਹਾਨੂੰ ਦਾਖਲ ਕੀਤਾ ਗਿਆ ਇੱਥੇ?
ਫਿਰ ਸਾਨੂੰ ਦਾਖਲ ਕੀਤਾ ਗਿਆ ਇੱਧਰ।
ਤੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਦੇ?
ਅਸੀਂ ਇਨਸਾਫ ਚਾਹੁੰਦੇ ਹਾਂ।
ਇਨਸਾਫ ਕਿੱਦਾਂ ਦਾ ਇਨਸਾਫ?
ਉਹਨਾਂ ਨੂੰ ਹਵਾਲਾਤ ਦੇ ਅੰਦਰ ਕੀਤਾ ਜਾਏ, ਬਣਦੀ ਕਾਰਵਾਈ ਕੀਤੀ ਜਾਏ।
ਗੁੜੀਆ, ਕੀ ਨਾਮ ਹੈ ਤੁਹਾਡਾ?
ਖੁਸ਼ੀ ਚੌਧਰੀ।
ਕਿਹੜੀ ਜਗ੍ਹਾ ਰਹਿੰਦੇ?
ਪਿੰਡ ਬਾੜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ 1।
ਕੀ ਮਾਮਲਾ ਹੋਇਆ ਜਿਹੜਾ ਤੁਸੀਂ ਅੱਜ ਹਸਪੀਟਲ ਆਏ ਹੋ?
ਅਸੀਂ ਘਰ ਹੀ ਬੈਠੇ ਮੰਜੇ ਤੇ, ਤੇ ਉੱਥੇ ਮੰਮੀ ਤੇ ਮੈਂ ਅਸੀਂ ਬੈਠੇ, ਅੰਕੂ ਵੀ ਹਾਂ ਨਾਲ।
ਅੰਕੂ ਕੌਣ?
ਮੇਰਾ ਭਰਾ।
ਅੱਛਾ।
ਹਾਂਜੀ, ਤਾਂ ਉਹ ਮੰਮੀ ਨੂੰ ਖਿੱਚ ਕੇ ਲੈ ਗਏ।
ਕੌਣ ਲੈ ਗਏ?
ਚਾਚੇ ਤੇ ਉਹਨਾਂ ਦਾ ਸਾਲਾ ਸੁਲਾ ਕੋਈ ਆਇਆ ਬਾਹਰੇ ਤੇ।
ਕਿੰਨੇ ਜਣੇ ਸੀ?
ਛੇ ਜਣੇ ਸੀ।
ਅੱਛਾ, ਫਿਰ?
ਉਹਨਾਂ ਨੇ ਪਹਿਲਾਂ ਮੰਮੀ ਨੂੰ ਫੜਿਆ, ਉਹਦੇ ਬਾਅਦ ਉਹਨੂੰ ਘਰ ਲੈ ਗਈ ਆਪਣੇ। ਤੇ ਫਿਰ ਉਹਦੇ ਬਾਅਦ ਮੈਂ ਉਹਨੂੰ ਛੁਡਾਉਣ ਲੱਗੀ ਮੰਮੀ ਨੂੰ, ਤਾਂ ਜਿਹੜਾ ਉਹਦਾ ਸਾਲਾ ਉਹਨੇ ਮੈਨੂੰ ਫੜ ਲਿਆ। ਤੇ ਫਿਰ ਉਹ ਤੋਂ ਬਾਅਦ ਉਹ ਚਪੇੜਾਂ ਮਾਰਨ ਲਈ ਪਿਆ ਮੈਨੂੰ। ਇਹ ਛਾਤੀ ਪਰ ਇਹ ਗਲਤ ਹਰਕਤਾਂ ਕਰਦਾ ਹਾਂ ਉਹ। ਫਿਰ ਉਹਨੇ ਮੈਨੂੰ ਮਾਰੇ, ਥੱਪੜ ਵੀ ਮਾਰੇ, ਨੈਣ ਨੂੰ ਸਾਰੇ ਲੱਗੇ ਹੋਏ।
ਹੂੰ ਹੂੰ
ਹਾਂਜੀ, ਮੋਚ ਵੀ ਮਾਰੇ, ਲਿਬੜੇ ਪਰੇ।
ਹੂੰ ਹੂੰ ਅੱਛਾ, ਫਿਰ ਉਹ ਤੋਂ ਬਾਅਦ ਤੁਹਾਨੂੰ ਮਾਰਨ ਤੋਂ ਬਾਅਦ ਇਹ ਕਿਸੇ ਨੇ ਛੁਡਾਇਆ ਨਹੀਂ, ਆਂਢੀ ਗੁਆਂਢੀ ਨੇ ਕਿਸੇ ਨੇ?
ਛਾਤੀ ਪਰ ਵੀ ਬੈਠੇ ਆ। ਆਂਢੀ ਗੁਆਂਢੀਆਂ ਛੱਡਿਆ, ਉਹ ਤੋਂ ਬਾਅਦ ਬੇਹੋਸ਼ ਹੋਈ ਗਏ।
ਬੇਹੋਸ਼ ਹੋ ਗਏ ਤੁਸੀਂ ਦੋਨੇ ਹੀ ਭੈਣ ਭਰਾ?
ਹਾਂਜੀ।
ਅੱਛਾ, ਤੁਹਾਨੂੰ ਇੱਥੇ ਤੱਕ ਹਸਪੀਟਲ ਤੱਕ ਕੌਣ ਲੈ ਕੇ ਆਇਆ?
ਸਾਡੇ ਲਾਗੇ ਪਿੰਡ ਦੇ ਮਾਸੜ ਹੈ।
ਹਾਂਜੀ ਸਰ, ਆਪਣੇ SHO Harjinder Singh ਬੋਲ ਰਹੇ ਜੀ?
ਹਾਂਜੀ।
ਸਰ, ਮੈਂ ਹੁਸ਼ਿਆਰਪੁਰ ਤੋਂ ਬੋਲ ਰਿਹਾ, ਨਵਨੀਤ ਸਿੰਘ ਚੀਮਾ, GBC UPDATE channel ਤੋਂ ਪੱਤਰਕਾਰ ਜੀ।
ਹਾਂਜੀ।
ਸਰ, ਇੱਕ ਬਾੜੀ ਪਿੰਡ ਦਾ ਵੀ ਮਾਮਲਾ ਆਇਆ ਜੀ, ਬਲਬੀਰ ਸਿੰਘ ਦੇ ਪਰਿਵਾਰ ਨੂੰ ਕੁੱਟਮਾਰ ਹੋਈ ਹੈ ਜੀ, ਹਸਪਤਾਲ ਦਾਖਲ ਨੇ, ਕੋਈ ਕਾਰਵਾਈ ਕੀ ਕੀਤੀ ਗਈ ਜੀ ਉਹਨਾਂ ਦੀ ਇਸ ਸੰਬੰਧੀ?
ਇਹ ਵੀਰਾ ਜੀ ਕੱਲ ਦਾ ਪਰਸੋਂ ਦਾ ਇਹ ਮਾਮਲਾ।
ਹਾਂਜੀ।
ਇਹਨਾਂ ਦੋਵਾਂ ਪਾਰਟੀਆਂ ਦੀਆਂ ਐਮਐਲਆਰ ਆਈਆਂ ਸੀ।
ਅੱਛਾ ਜੀ।
ਤੇ ਇਹਨਾਂ ਨੇ ਕੱਲ ਦੋਵਾਂ ਪਾਰਟੀਆਂ ਨੇ ਲਿਖ ਕੇ, ਇੱਥੇ ਇਹਨਾਂ ਦੇ ਮੋਹਤਬਰ ਆਦਮੀ ਆਏ ਸੀ, ਲਿਖ ਕੇ ਦੇ ਗਏ, ਪਾਰਟੀਆਂ ਵੀ ਆਪ। ਵੀ ਅਸੀਂ ਬੁੱਧਵਾਰ ਤੱਕ ਦਾ ਟਾਈਮ ਲੈ ਲਿਆ ਇਹਨਾਂ ਨੇ।
ਅੱਛਾ ਜੀ। ਅੱਛਾ, ਇਹਨਾਂ ਨੇ ਆਪਸੀ ਸਮਝੌਤੇ ਨਾਲ ਹੀ ਹੋ ਰਿਹਾ ਸਾਰਾ ਕੁਝ ਜੀ?
ਹਾਂਜੀ, ਸਾਰਾ ਨਹੀਂ, ਇਹਨਾਂ ਨੇ ਮਤਲਬ ਲਿਖ ਕੇ ਦੇ ਦਿੱਤਾ ਦੋਵਾਂ ਪਾਰਟੀਆਂ ਨੇ।
ਅੱਛਾ, ਦੋਵਾਂ ਨੇ ਲਿਖ ਕੇ ਦੇ ਦਿੱਤਾ ਜੀ?
ਵੀ ਬੁੱਧਵਾਰ ਅਸੀਂ ਆਵਾਂਗੇ ਤੁਹਾਡੇ ਕੋਲ ਇੱਥੇ।
ਅੱਛਾ।
ਭਰਾ ਭਰਾ ਦੀ ਲੜਾਈ ਆ ਇਹ।
ਅੱਛਾ, ਭਰਾ ਭਰਾ ਦੀ ਲੜਾਈ ਹੈ, ਹਨਾ?
ਹਾਂਜੀ।
ਅੱਛਾ, ਠੀਕ ਹੈ ਜੀ। ਤਾਂ ਤੁਹਾਡੇ ਵੱਲੋਂ ਕੋਈ ਕੀਤਾ ਗਿਆ ਕੋਈ ਮਾਮਲਾ ਦਰਜ ਕਿ ਨਹੀਂ ਅਜੇ ਤੱਕ?
ਜਦੋਂ ਸਾਰੇ ਇਹਨਾਂ ਸਟੇਟਮੈਂਟ ਹੀ ਨਹੀਂ ਦਿੱਤੀਆਂ ਨੇ, ਫਿਰ ਉਹ ਲਿਖ ਕੇ ਦੇ ਗਏ ਨਾ ਇਹ ਚੀਜ਼।